ਜੀ ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ ਫੁੱਲ ਟੌਪ ਮਾਡਲ ਆ। ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਬਾਈ। ਹਜੇ ਇਹਦੇ ਬਿੱਲ ਕੱਟਣੇ ਆਪਾਂ, ਜਿਹੜਾ ਕੋਈ ਕਸਟਮਰ ਆਊਗਾ ਉਹਦੇ ਨਾਂ ਦੇ ਸਿੱਧੇ ਬਿੱਲ ਕਟਾ ਦਾਂਗੇ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਮੁੱਲ ਹੈਗਾ ਇਹਦਾ ਸੱਤ ਲੱਖ ਪੈਂਹਠ ਹਜ਼ਾਰ, ਇਹ ਸਾਢੇ ਸੱਤ ਲੱਖ ਦਾ ਦੇਵਾਂਗੇ ਬਾਈ ਆਪਾਂ।
ਠੀਕ ਹੈ ਜੀ। ਤੀਹ ਤੀਹ T X model ਆ ਗਿਆ। ਇਹ ਕਿੰਨੇ ਮਾਡਲ ਹੈ ਜੀ?
ਇਹ ਗਿਆਰਾਂ ਬਾਈ।
ਗਿਆਰਾਂ ਮਾਡਲ ਆ। ਕੀ ਡਿਮਾਂਡ ਹੈ ਇਹਦੀ?
ਇਹਦਾ ਪੰਜ ਲੱਖ ਪੰਤਾਲੀ ਹਜ਼ਾਰ, ਇਹ ਸਵਾ ਪੰਜ ਲੱਖ ਦਾ ਇਹ ਦੇ ਦਾਂਗੇ। ਸੱਤ ਸੌ ਚੁਤਾਲੀ ਆ ਗਿਆ X T model ਬਾਈ।
ਸੱਤ ਸੌ ਚੁਤਾਲੀ X T model, ਇਹ ਪਚਵੰਜਾ ਜਿੰਨੀ ਜਾਣਾ ਜਾਣਾ ਬਈ।
ਪਚਵੰਜਾ ਨੂੰ ਵੱਧ ਜਾਂ ਪਾਵਰ ਆ ਬਾਈ ਇਹ ਚ।
ਬਾਕੀ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ ਸਵਾ ਛੇ ਲੱਖ ਰੁਪਈਆ ਬਾਈ।
ਹਾਂਜੀ।
ਆਪਾਂ ਛੇ ਲੱਖ ਰੁਪਏ ਚ ਮਾਣ ਤਾਣ ਕਰ ਦਾਂਗੇ।
ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਇਕਵੰਜਾ ਨੌਂ ਸੌ ਚੁਰਾਸੀ, ਪਚਾਨਵੇਂ ਜ਼ੀਰੋ ਪੰਦਰਾਂ ਚੁਰਾਸੀ ਜ਼ੀਰੋ ਛਿਆਹਠ।
ਤੇ ਲੋਨ ਹੋ ਜੂ ਬਈ ਸਾਰੇ ਟਰੈਕਟਰਾਂ ਤੇ?
ਦੋ ਸਾਰੇ ਟਰੈਕਟਰਾਂ ਦਾ ਲੋਨ ਹੋ ਜਾਊਗਾ ਕੋਈ।
ਤੇ ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ।
ਪੁਰਾਣਾ ਟਰੈਕਟਰ ਵੀ ਆਪਾਂ ਕੱਟ ਲਾਂਗੇ ਵਿੱਚ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਆਪਾਂ ਖੜੇ ਆ Barnala Tractor Mandi ਤੇ, ਆਪਣੇ ਨਾਲ ਆਪਣਾ ਵੱਡਾ ਵੀਰ ਜੁੜਿਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਪੂਰੇ ਵਧੀਆ ਬਾਈ।
ਤੇ ਕਿੰਨੇ ਕ ਟਰੈਕਟਰ ਆ ਬਾਈ ਆਪਣੇ ਕੋਲੇ?
ਟਰੈਕਟਰ ਅੱਜ ਆਪਾਂ ਲਿਆਵਾਂਗੇ ਘੱਟੋ ਘੱਟ ਬਾਰਾਂ ਤੇਰਾਂ।
ਬਾਰਾਂ ਤੇਰਾਂ ਟਰੈਕਟਰ ਨੇ।
ਹਾਂ, ਸਾਰੇ ਉੱਚੇ ਮਾਡਲ ਟਰੈਕਟਰ ਨੇ ਆਪਣੇ ਕੋਲ।
ਉੱਚੇ ਮਾਡਲ ਵਾਲਾ ਲੋਨ ਵੀ ਹੋ ਜੂ?
ਸਾਰਿਆਂ ਤੇ ਲੋਨ ਹੋ ਜਾਊਗਾ।
ਹਾਂਜੀ, ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ?
ਉਹ ਵੀ ਆਪਾਂ ਵਿੱਚ ਕੱਟ ਲਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਨੰਬਰ ਸਾਰੇ ਪੰਜਾਬ ਹੋਣਗੇ?
ਸਾਰੇ ਨੰਬਰ ਪੰਜਾਬ ਨੇ ਜੀ।
ਠੀਕ ਹੈ ਜੀ।
ਹਾਂਜੀ, ਫਸਟ ਪਾਰਟੀ ਦੇ ਹੋਣਗੇ।
ਫਸਟ ਪਾਰਟੀ ਦੇ ਹੋਣਗੇ।
ਹਾਂਜੀ।
ਉੱਚੇ ਮਾਡਲ ਵਾਲੇ ਟਰੈਕਟਰ।
ਸਾਰੇ ਉੱਚੇ ਮਾਡਲ ਟਰੈਕਟਰ ਨੇ।
ਠੀਕ ਹੈ ਜੀ। ਤਿੰਨ ਸਪੀਡ ਦੋ ਸਪੀਡ?
ਸਾਰੇ, ਹਾਂਜੀ, ਸਾਰੇ ਪੰਜ ਟਰੈਕਟਰ ਮਿਲਣਗੇ ਆਪਣੇ ਤੋਂ।
ਤੇ ਤੇ ਮੰਡੀ ਤੋਂ ਬਿਨਾਂ ਟਰੈਕਟਰ ਬਾਈ ਜੀ ਕਿੱਥੇ ਖੜੇ ਹੁੰਦੇ?
ਟਰੈ- ਮੰਡੀ ਤੋਂ ਬਿਨਾਂ ਟਰੈਕਟਰ ਆਪਣੇ ਹੰਡਾਏ ਖੜੇ ਹੁੰਦੇ ਆ ਬਾਈ।
ਠੀਕ ਹੈ ਜੀ।
ਹਾਂ, ਮਾਨਸਾ ਰੋਡ ਤੇ ਗਊਸ਼ਾਲਾ ਜਿਹੜੀ, ਉਹਦੇ ਸਾਹਮਣੇ ਰੋਡ ਆ ਜਾਂਦਾ ਹੈਗਾ।
ਠੀਕ ਹੈ ਜੀ।
ਉਹਦੇ ਸੜਕ ਦੇ ਉੱਪਰ ਹੀ ਖੜੇ ਹੁੰਦੇ ਨੇ।
ਇੱਕ ਵਾਰੀ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਆਪਣਾ ਚੁਰਾਨਵੇਂ ਇੱਕ ਸੌ ਤਿਹੱਤਰ ਇਕਵੰਜਾ ਨੌਂ ਸੌ ਚੁਰਾਸੀ, ਪਚਾਨਵੇਂ ਜ਼ੀਰੋ ਪੰਦਰਾਂ ਚੁਰਾਸੀ ਜ਼ੀਰੋ ਛਿਆਹਠ।
ਠੀਕ ਹੈ ਜੀ।
ਹਾਂ।
ਤੇ ਸਟਾਰਟ ਕਰਦੇ ਹਾਂ ਜੀ ਬਾਈ ਜੀ ਹੁਣ ਸੋਨਾਲੀਕਾ ਤੋਂ। ਸੋਨਾਲੀਕਾ ਆ ਗਿਆ ਬਾਈ ਜੀ ਸੱਠ D D I ਸੱਠ R X। ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਉੱਨੀ ਮਾਡਲ ਆ।
ਉੱਨੀ ਮਾਡਲ ਆ।
ਹਾਂ, ਬਰਨਾਲਾ ਨੰਬਰ ਹੈ।
ਹਾਂਜੀ।
ਇਹ ਸਾਰਾ ਜੈਨੂਅਲੀ ਤੇਰਾਂ ਸੌ ਘੰਟਾ ਚੱਲਿਆ।
ਠੀਕ ਹੈ ਜੀ, ਤੇਰਾਂ ਸੌ ਘੰਟੇ ਚੱਲਿਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਬਾਈ ਇਹਦੇ ਅੱਸੀ ਪੈਸੇ ਵਾਂਗੂ ਨਾਲ ਦੇ ਪਏ ਨੇ।
ਨਾਲ ਦੇ ਟਾਇਰ ਅੱਸੀ ਪੈਸੇ। ਤੇ ਸੱਠ ਹਾਰਸ ਪਾਵਰ ਦਾ ਆ ਗਿਆ, ਸਿਕੰਦਰ ਮਾਡਲ ਆ ਗਿਆ। ਡਬਲ ਡਿਸਟ੍ਰੀਬਿਊਟਰ ਬਾਈ?
ਹਾਂ ਹਾਂ ਬਾਈ, ਹਾਂ।
ਡਬਲ ਡਿਸਟ੍ਰੀਬਿਊਟਰ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਉੱਨੀ ਮਾਡਲ ਆ ਬਾਈ।
ਉੱਨੀ ਮਾਡਲ ਆ। ਤੇ ਕੀ ਡਿਮਾਂਡ ਕਰਦੇ ਆ ਜੀ?
ਮੁੱਲ ਤਾਂ ਇਹਦਾ ਹੈਗਾ ਬਾਈ ਪੰਜ ਲੱਖ ਪਚਾਨਵੇਂ ਹਜ਼ਾਰ ਵਾ, ਪਚੱਤਰ ਹਜ਼ਾਰ ਦਾ ਇਹ ਦੇ ਦਾਂਗੇ।
ਠੀਕ ਹੈ, ਜਿਹੜਾ ਵੀਡੀਓ ਦੇਖ ਕੇ ਫੁੱਲ ਮਾਨਤਾ ਕਰੋ।
ਹਾਂ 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 ਹਾਂ।
ਠੀਕ ਹੈ ਜੀ। ਅੱਗੇ ਬਾਈ ਜੀ?
ਅੱਗੇ ਆ ਗਿਆ ਹੌਲੈਂਡ ਆ ਬਾਈ ਆਪਣੇ ਕੋਲ ਚਾਰ ਮਾਡਲ।
ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ।
ਹਾਂ।
ਕਿੰਨੇ ਮਾਡਲ ਸੀ ਜੀ ਇਹ?
ਇਹ ਚਾਰ ਮਾਡਲ ਆ, ਦੋ ਹਜ਼ਾਰ ਚਾਰ ਮਾਡਲ, ਪੰਜਾਬ ਨੰਬਰ ਹੈ ਇਹ ਵੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ?
ਇਹ ਨਵੇਂ ਨੇ ਬਾਈ, ਚਾਰੇ ਟਾਇਰ ਹੀ ਨਵੇਂ ਨੇ ਇਹਦੇ।
ਗੁੱਡਈਅਰ ਗੁੱਡਈਅਰ ਫਰੰਟ ਵਾਲੇ ਐਮ ਆਰ ਐਫ।
ਮਗਰਲੇ ਗੁੱਡਈਅਰ ਦੇ ਨੇ। ਐਮ ਆਰ ਐਫ ਦੇ।
ਕੰਪਨੀ ਦੇ ਟਾਇਰ ਆ।
ਹਾਂ।
ਕੀ ਕੰਡੀਸ਼ਨ ਹੈ ਜੀ ਟਾਇਰਾਂ ਦੀ?
ਕੰਡਾ ਜਮਾ ਨਵੇਂ ਨੇ ਬਾਈ ਇਹ ਤਾਂ।
ਆ ਦੇ ਮਾਰਕਾ ਵੀ
ਇਹ ਐਮ ਆਰ ਐਫ ਖੜਾ ਹੈਗਾ ਟਰੈਕਟਰ ਦੇ ਟਾਇਰਾਂ ਤੇ।
ਠੀਕ ਹੈ ਜੀ।
ਹਾਂ।
ਇੰਜਨ ਗੇਅਰ ਦਾ ਬਈ ਪੂਰਾ ਚੰਗਾ?
ਪੂਰਾ ਤਸੱਲੀ ਆ ਬਾਈ, ਗਾਰੰਟੀ ਆ ਪੂਰੀ।
ਠੀਕ ਆ ਜੀ। ਤੇ ਇਹ ਕਿੰਨੇ ਮਾਡਲ ਸੀ ਜੀ?
ਇਹ ਚਾਰ ਮਾਡਲ ਆ ਬਾਈ।
ਇਹ ਕੀ ਡਿਮਾਂਡ ਕਰਦੇ ਹੋ ਜੀ?
ਮ- ਮੁੱਲ ਤਾਂ ਇਹਦਾ ਹੈਗਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ, ਪੰਤਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਇਹ।
ਠੀਕ ਆ ਜੀ, ਤਿੰਨ ਪੰਤਾਲੀ ਦਾ ਹੋ ਜੂ।
ਹਾਂ।
ਅੱਗੇ ਦੇਖ ਸਕਦੇ ਹੋ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ ਫੁੱਲ ਟੌਪ ਮਾਡਲ ਆ। ਕਿੰਨੇ ਮਾਡਲ ਆ ਇਹ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਆ ਬਾਈ। ਹਜੇ ਇਹਦੇ ਬਿੱਲ ਕੱਟਣੇ ਆਪਾਂ, ਜਿਹੜਾ ਕੋਈ ਕਸਟਮਰ ਆਊਗਾ ਉਹਦੇ ਨਾਂ ਦੇ ਸਿੱਧੇ ਬਿੱਲ ਕਟਾ ਦਾਂਗੇ।
ਤੇ ਆਹ ਦੇਖ ਸਕਦੇ ਹੋ ਤੁਸੀਂ, ਚਟਾਂ ਚੁਟਾਂ ਨਾਲ ਨਹੀਂ ਲੱਗੀਆਂ ਹੋਈਆਂ ਜੀ।
ਇਹ ਹੈ ਵੀ ਹੈਵੀ ਹਿੱਸੇ ਵਾਲਾ ਬਈ, ਆਹ ਡਬਲ ਜੈਕ ਵਾਲਾ ਇਹ।
ਠੀਕ ਆ ਜੀ।
ਹਾਂ।
ਏਜੰਸੀ ਜਾਣ ਦੀ ਲੋੜ ਨਹੀਂ ਤੁਹਾਨੂੰ, ਸ਼ੋਰੂਮ 'ਚ ਇੱਥੇ ਟਰਾਈ ਮਾਰ ਲਓ ਬਾਈ ਜੀ। ਬਿਲਕੁਲ ਨਵਾਂ ਟਰੈਕਟਰ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ।
ਬਿੱਲ ਅਗਲੇ ਦੇ ਨਾਂ ਦੇ ਕਟਾ ਦਾਂਗੇ।
ਇਹਦੀ ਪਾਰਟੀ ਵੀ ਅਜੇ ਕੋਈ ਨਹੀਂ ਬਣੀ।
ਕੋਈ ਨਹੀਂ ਬਣੀ ਹਜੇ, ਸਿੱਧੀ ਬਣਾਵਾਂਗੇ।
ਸਿੱਧੀ ਬਣਾਵਾਂਗੇ। ਠੀਕ ਆ ਜੀ।
ਹਾਂ।
ਇਹ ਕਿੰਨੇ ਮਾਡਲ ਸੀ ਇਹ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਆ ਬਾਈ, ਸਾਰਾ ਡੇਢ ਸੌ ਘੰਟੇ ਹੀ ਚੱਲਿਆ ਹਜੇ।
ਤੇਈ ਮਾਡਲ ਆ। ਡੇਢ ਸੌ ਘੰਟਾ ਚੱਲਿਆ। ਬਸ ਫਿਰ ਜੇ ਜਾਣ ਦੀ ਲੋੜ ਹੀ ਨਹੀਂ ਸ਼ੋਰੂਮ 'ਚ, ਬਾਈਆਂ ਕੋਲੇ ਆਓ ਤੁਸੀਂ, ਟਰੈਕਟਰ ਲੈ ਜਾਓ। ਟਰੈਕਟਰ ਦੀ ਕੰਡੀਸ਼ਨ ਵੀ ਪਈ ਹੈ ਨੜਿਨਵੇਂ ਪੈ ਜਾਣਾ ਬਈ।
ਬਾਹ ਫੁੱਲ ਹੀ ਪਈ ਆ ਤਾਂ ਸੌ ਹੀ ਪਈ ਆ ਬਾਈ, ਚੱਲੇ ਕੁਛ ਨਹੀਂ ਹਜੇ।
ਸੌ ਹੀ ਮੰਨਾ। ਟਾਇਰਾਂ ਦੀ ਕੰਡੀਸ਼ਨ ਵੀ ਜਮਾ ਫੁੱਲ ਆ ਬਾਈ ਜੀ। ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ। ਇਹ ਹਿੱਸਾ ਹੈ ਵੀ ਆ ਬਈ ਇਹਦਾ?
ਇਹ ਹੈਵੀ ਹਿੱਸੇ ਵਾਲਾ ਆ ਗਿਆ ਬਾਈ।
ਠੀਕ ਆ ਜੀ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਮੁੱਲ ਹੈਗਾ ਇਹਦਾ ਸੱਤ ਲੱਖ ਪੈਂਹਠ ਹਜ਼ਾਰ, ਇਹ ਸਾਢੇ ਸੱਤ ਲੱਖ ਦਾ ਦੇਵਾਂਗੇ ਬਾਈ ਆਪਾਂ।
ਠੀਕ ਆ ਜੀ। ਅੱਗੇ ਜੀ?
ਅੱਗੇ ਦੋ ਸੌ ਪੈਂਹਠ ਆ ਬਾਈ ਆਪਣੇ ਕੋਲ, ਇੱਕੀ ਮਾਡਲ ਇਹ।
ਅੱਗੇ ਮਹਿੰਦਰਾ ਦੋ ਸੌ ਪੈਂਹਠ ਭੂਮੀ ਪੁੱਤਰਾ ਡੀ ਆਈ, ਇਹ ਕਿੰਨੇ ਮਾਡਲ ਆ ਜੀ?
ਇਹ ਵੀ ਇੱਕੀ ਮਾਡਲ ਹੀ ਆ ਬਾਈ।
ਇੱਕੀ ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਵੀਰੇ?
ਇਹਦੇ ਟਾਇਰ ਵੀ ਜਮਾ ਨਵੀਂ ਪਏ ਆ ਬਾਈ।
ਸੀਟ ਦੇ ਬੈਕ ਵਾਲੇ ਤਾਂ ਫਰੰਟ ਵਾਲੇ ਗੁੱਡੀਅਰ ਦੇ।
ਮੂਹਰਲੇ ਗੁੱਡੀਅਰ ਦੇ। ਹਾਂ।
ਇੰਜਨ ਗੇਅਰ ਤੇ ਦੇਖ ਸਕਦੇ ਹੋ ਤੁਸੀਂ, ਪੂਰੀ ਤਸੱਲੀ ਆ ਬਾਈਆਂ ਦੀ। ਤੇ ਰੰਗ ਪੇਂਟ ਦਾ ਬਈ?
ਬਾਈ ਗਾਰੰਟੀ ਹੈ, ਜੇ ਕਿਤੇ ਕੋਈ ਕਲਮ ਵੀ ਸਾਬਤ ਕਰ ਦੇ ਟਰੈਕਟਰ ਤੇ।
ਬੰਪਰ ਤੇ ਵੀ ਨਹੀਂ ਰੰਗ ਹੋਇਆ, ਦੇਖ ਸਕਦੇ ਹੋ ਤੁਸੀਂ, ਉਵੇਂ ਜਿੱਕਰ ਹੈਗਾ, ਟੇਪ ਟੂਪ ਲੱਗੀ ਹੈ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਮੁੱਲ ਤਾਂ ਹੈਗਾ ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ, ਸਵਾ ਚਾਰ ਲੱਖ ਦਾ ਦੇ ਦਾਂਗੇ।
ਕਿੰਨੇ ਮਾਡਲ ਸੀਗਾ ਇਹ ਜੀ?
ਇਹ ਇੱਕੀ ਮਾਡਲ ਆ ਬਾਈ, ਦੋ ਹਜ਼ਾਰ ਇੱਕੀ ਮਾਡਲ ਆ।
ਠੀਕ ਹੈ ਜੀ। ਅੱਗੇ ਜੀ?
ਇਹ ਦੂਆ ਉਹ ਚੁਤਾਲੀ ਆ ਗਿਆ ਬਾਈ ਆਪਣਾ।
ਆਹ ਹਾਲੈਂਡ?
ਹਾਲੈਂਡ ਵੀ ਪਾ ਦੇ, ਇਹ ਵੀ ਆਪਣੀ ਆ।
ਹਾਲੈਂਡ ਛੱਤੀ ਤੀਹ ਟੀ ਐਕਸ ਮਾਡਲ ਆ ਗਿਆ। ਇਹ ਕਿੰਨੇ ਮਾਡਲ ਹੈ ਜੀ?
ਇਹ ਗਿਆਰਾਂ ਬਾਈ।
ਗਿਆਰਾਂ ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਟਾਇਰ ਟੂਰ ਚਾਰੇ ਨਾਲ ਦੀ ਨੇ ਹਜੇ ਤੱਕ ਬਾਈ।
ਨਾਲ ਦੇ ਟਾਇਰ ਆ।
ਹਾਂ।
ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ।
ਓਰੀਜਨਲ ਬਾਈ ਸੌ ਘੰਟੇ ਹੀ ਚੱਲਿਆ ਹਜੇ।
ਬਾਈ ਸੌ ਘੰਟੇ ਚੱਲਿਆ।
ਹਾਂ।
ਡਬਲ ਡਿਸਟ੍ਰੀਬਿਊਟਰ ਆ। ਕਿੰਨੇ ਮਾਡਲ ਸੀ ਇਹ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ।
ਕੀ ਡਿਮਾਂਡ ਹੈ ਇਹਦੀ?
ਇਹਦਾ ਪੰਜ ਲੱਖ ਪੰਤਾਲੀ ਹਜ਼ਾਰ, ਇਹ ਸਵਾ ਕੁ ਪੰਜ ਲੱਖ ਦਾ ਇਹ ਦੇ ਦਾਂਗੇ ਆਪਾਂ।
ਠੀਕ ਹੈ ਜੀ। ਅੱਗੇ ਜੀ?
ਇਹ ਨੌ ਸੌ ਤਰੇਹਠ ਆ ਗਿਆ ਬਾਈ।
ਅੱਗੇ ਸਵਰਾਜ ਨੌ ਸੌ ਤਰੇਹਠ ਪੰਜ ਸਟਾਰ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਬਾਈ ਪਏ ਆ ਡੱਬੇ ਪ- ਪੈਸੇ ਵਾਂਗੂ ਟਾਇਰ ਨਾਲ ਦੇ ਪਏ, ਨਾਲ ਦੇ ਚਾਰੇ।
ਨਾਲ ਦੇ ਆ ਬਈ। ਐਮ ਆਰ ਐਫ ਦੇ ਨੱਬੇ ਪੈਸੇ ਚੌਕੜਾ ਟਾਇਰਾਂ ਦਾ। ਤੇ ਦੇਖ ਸਕਦੇ ਹੋ ਪੂਰੀ ਕੋਕਾ ਪੀਸ ਕੰਡੀਸ਼ਨ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ ਤੇ ਤਿੰਨ ਸਪੀਡ ਆ।
ਕਿੰਨੇ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਪੂਰੇ ਸੱਤ ਲੱਖ ਦਾ ਦੇਵਾਂਗੇ ਬਾਈ।
ਪੂਰੇ ਸੱਤ ਲੱਖ ਦਾ ਮਿਲ ਜੂ ਬਾਈ ਕਹਿੰਦਾ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਜੀ?
ਇਹ ਸੱਤ ਸੌ ਚੁਤਾਲੀ ਆ ਗਿਆ ਐਕਸ ਟੀ ਮਾਡਲ ਬਾਈ।
ਸੱਤ ਸੌ ਚੁਤਾਲੀ ਐਕਸ ਟੀ ਮਾਡਲ, ਇਹ ਪਚਵੰਜਾ ਜਿੰਨੀ ਜਾਣਾ ਜਾਣਾ ਬਈ।
ਪਚਵੰਜਾ ਨੂੰ ਵੱਧ ਜਾਂ ਪਾਵਰ ਆ ਬਾਈ ਇਹ ਚ।
ਵਾਧਾ ਪਾਵਰ ਬਾਈ।
ਪਾਵਰ ਇਹਦੀ ਵੱਧ ਆ ਪਚਵੰਜਾ ਨਾਲ।
ਠੀਕ ਆ, ਦੇਖ ਸਕਦੇ ਹੋ ਤੁਸੀਂ ਟਰੈਕਟਰ
ਚਾਰੇ ਟਾਇਰ ਨਾਲ ਦੇ, ਓਰੀਜਨਲ ਸੱਤ ਸੌ ਘੰਟਾ ਚੱਲਿਆ ਹੈ ਜੀ।
ਓਰੀਜਨਲ ਸੱਤ ਸੌ ਘੰਟੇ ਚੱਲਿਆ, ਕਾਗਜ਼ ਕੂਗਜ਼ ਲਹੇ ਨਹੀਂ, ਦੇਖ ਸਕਦੇ ਹੋ ਤੁਸੀਂ। ਏਜੰਸੀ ਜਾਣ ਦੀ ਲੋੜ ਨਹੀਂ ਬਾਈਆਂ ਕੋਲੇ ਦੋ ਤਿੰਨ ਟਰੈਕਟਰ ਪਏ।
ਨਗਦ ਕੈਸ਼ ਦਾ ਕੋਈ ਲੋਨ ਨਹੀਂ, ਕੋਈ ਕੁਛ ਨਹੀਂ ਇਹ ਤੇ।
ਨਗਦ ਕੈਸ਼ ਦਾ ਬਾਈ ਜੀ, ਲੋਨ ਲਾਣ ਕੋਈ ਨਹੀਂ। ਗੁੱਡੀਅਰ ਦਾ ਚੌਕੜਾ, ਨਾਲ ਦੇ ਟਾਇਰ ਆ, ਫੋਰ ਸਟਾਰ ਆ ਗਿਆ, ਅੱਠ ਸੌ ਪਚਵੰਜਾ ਨਾਲੋਂ ਤਕੜਾ ਇਹ। ਇਹ ਕਿੰਨੇ ਮਾਡਲ ਹੈ ਜੀ?
ਇਹ ਵੀ ਇੱਕੀ ਮਾਡਲ ਹੀ ਹੈ ਬਾਈ।
ਇੱਕੀ ਮਾਡਲ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਬਾਈ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਦੇਖ ਸਕਦੇ ਹੋ, ਪੰਜਾਬ ਨੰਬਰ ਆ।
ਡਬਲ ਡਿਸਟ੍ਰੀਬਿਊਟਰ ਆ ਬਾਈ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ ਸਵਾ ਛੇ ਲੱਖ ਰੁਪਈਆ ਬਾਈ।
ਹਾਂਜੀ,
ਆਪਾਂ ਛੇ ਲੱਖ ਰੁਪਏ ਚ ਮਾਣ ਤਾਣ ਕਰਦਾ ਹਾਂ ਕੁਛ ਹੋਰ ਵੀ ਇਹਦਾ।
ਛੇ ਲੱਖ ਚੋਂ ਹੋਰ ਵੀ ਮਾਨਤਾਨ ਹੋ ਜੂ।
ਹਾਂ।
ਅੱਗੇ ਜੀ?
ਅੱਗੇ ਹੌਲੈਂਡ ਹੈਗਾ ਸੁਪਰ ਬਾਈ, ਇਹ ਵੀ ਇੱਕੀ ਮਾਡਲ ਹੈ।
ਸੁਪਰ ਕੀ ਮਾਡਲ ਆ?
ਹਾਂ।
ਦੂਜੀ ਗੇਅਰ ਵਾਲਾ, ਛੱਤੀ ਤੀਹ ਸੁਪਰ, ਪੰਜਾਬ ਨੰਬਰ ਪੀਬੀ ਇਕੱਤੀ ਮਾਨਸਾ ਨੰਬਰ ਆ ਦੋਸਤੋ।
ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ? ਨਾਲ ਦੇ ਟਾਇਰ ਆ?
ਚਾਰੇ ਟਾਇਰ ਨਾਲ ਦੇ ਆ ਬਾਈ ਇਹਦੇ।
ਨਾਲ ਦੇ ਟਾਇਰ ਆ। ਕਿੰਨੀ ਕੰਡੀਸ਼ਨ ਆ ਟਾਇਰਾਂ ਦੀ ਜੀ?
ਟਾਇਰ ਇਹਦੇ ਨੱਬੇ ਪੈਸੇ ਵਾਂਗੂ ਪਏ ਆ ਨਾਲ ਦੇ।
ਨੱਬੇ ਪੈਸੇ ਨਾਲ ਦੇ ਟਾਇਰ ਆ। ਕਿੰਨੇ ਮਾਡਲ ਆ ਜੀ?
ਇਹ ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਮਾਨਸਾ ਨੰਬਰ ਆ, ਫੁੱਲ ਟੌਪ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਮੁੱਲ ਤਾਂ ਇਹਦਾ ਛੇ ਪਚਾਨਵੇਂ ਆ ਬਾਈ, ਆਪਾਂ ਛੇ ਲੱਖ ਪਚੱਤਰ ਹਜ਼ਾਰ ਦਾ ਦੇ ਦਾਂਗੇ ਇਹ।
ਠੀਕ ਆ ਜੀ, ਛੇ ਲੱਖ ਪਚੱਤਰ ਹਜ਼ਾਰ ਦਾ ਹੋ ਜਾਊਗਾ। ਅੱਗੇ ਦੇਖ ਸਕਦੇ ਹੋ ਤੁਸੀਂ, ਸੋਨਾਲਿਕਾ ਡੀ I ਸੱਠ ਦਾ ਆ ਗਿਆ, ਸਿਕੰਦਰ ਮਾਡਲ ਆ, ਸੱਠ ਹਾਰਸ ਪਾਵਰ ਚ ਆ ਗਿਆ, H D M heavy duty, ਘੱਟ ਤੇਲ ਖਰਚਾ ਹੁੰਦਾ ਇਹਦਾ ਹੋਰਾਂ ਨਾਲੋਂ।
ਇਹ ਸਾਈਡ ਤੇ ਕਲੱਚ ਵਾਲਾ ਬਾਈ।
ਸਾਈਡ ਕਲੱਚ ਵਾਲਾ ਆ ਗਿਆ ਬਾਈ ਜੀ, ਜਿਵੇਂ ਸਵਰਾਜ ਅੱਠ ਪਚਵੰਜਾ ਦੇ ਸਾਈਡ ਕਲੱਚ ਆ, ਉਵੇਂ ਇਹਦੇ ਸਾਈਡ ਕਲੱਚ ਲੱਗਿਆ ਹੋਇਆ ਤੇ ਸਾਈਡ ਗੇਅਰ ਚ ਆ ਗਿਆ, ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਤੇ ਕਿੰਨੇ ਮਾਡਲ ਆ ਜੀ ਇਹ?
ਇਹ ਵੀ ਦੋ ਹਜ਼ਾਰ ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਨਵੇਂ ਨੇ ਚਾਰੇ।
ਚਾਰੇ ਨਵੇਂ ਟਾਇਰ ਆ, ਨਾਲ ਦੇ ਟਾਇਰ ਬਾਈ।
ਚਾਰੇ ਟਾਇਰ ਨਾਲ ਦੇ।
ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਅੱਠ ਸੌ ਘੰਟਾ ਚੱਲ ਗਿਆ।
ਅੱਠ ਸੌ ਘੰਟਾ ਚੱਲਿਆ। ਤੇ ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ ਦਾ ਜੀ ਛੇ ਲੱਖ ਪਚਾਸੀ ਹਜ਼ਾਰ, ਆਪਾਂ ਪੈਂਹਠ ਹਜ਼ਾਰ ਦਾ ਦੇ ਦਾਂਗੇ ਇਹ ਵੀ।
ਛੇ ਪੁਆਇੰਟ ਦਾ ਹੋ ਜਾਊਗਾ। ਅੱਗੇ ਆ ਗਿਆ ਜੀ ਸਵਰਾਜ ਨੌ ਅਰਜਨ।
ਅਰਜਨ ਅਰਜਨ ਤੇ ਹੂੰ।
ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ ਡੀ I। ਇਹ ਕਿੰਨੇ ਮਾਡਲ ਹੈ ਜੀ?
ਇਹ ਵੀ ਇੱਕੀ ਮਾਡਲ ਹੀ ਆ ਬਾਈ।
ਇੱਕੀ ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਵੀ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨਾਲ ਦੇ।
ਨਾਲ ਦੇ ਇਹਦੇ ਟਾਇਰ ਬਈ ਐਮ ਆਰ ਐਫ ਦੇ ਟਾਇਰ ਆ।
ਹਾਂ ਹਾਂ ਬਾਈ। ਬਰਨਾਲਾ ਨੰਬਰ ਹੀ ਆ ਇਹ ਲੋਕਲ।
ਬਰਨਾਲਾ ਨੰਬਰ ਆ, ਸੋਲਾਂ ਨੌ ਅਠਾਈ ਵਾਲੇ ਟਾਇਰ ਆ ਬੈਕ ਵਾਲੇ। ਤੇ ਕਿੰਨੇ ਮਾਡਲ ਸੀ ਇਹ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਆ। ਇਹਦੀ ਕਿੰਨੀ ਡਿਮਾਂਡ ਕਰਦੇ ਹੋ ਜੀ?
ਇਹ ਡਿਮਾਂਡ ਤਾਂ ਛੇ ਲੱਖ ਪੈਂਤੀ ਹਜ਼ਾਰ ਆ ਬਾਈ।
ਹਾਂਜੀ।
ਇਹ ਮੌਕੇ ਦਸ ਕੁ ਹਜ਼ਾਰ ਦਾ ਆਪਾਂ ਦੇ ਦਾਂਗੇ।
ਅੱਗੇ ਇੰਡੋ ਫਾਰਮ ਤੀਹ ਪੈਂਤੀ ਡੀ I,
ਹਾਂ। ਹਾਂ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਬਾਈ।
ਦੋ ਹਜ਼ਾਰ ਚੌਦਾਂ ਮਾਡਲ ਆ।
ਇਹਦੀ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਟਾਇਰ ਬਾਈ ਜਮਾ ਨਵੇਂ ਨੇ।
ਨਾ ਮਗਰਲੇ ਟਾਇਰ ਅਪੋਲੋ ਦੇ ਬਿਲਕੁਲ ਨਵੇਂ ਆ ਬਾਈ ਜੀ, ਕੰਪਨੀ ਦੇ ਟਾਇਰ ਆ ਤੇ ਫਰੰਟ ਵਾਲੇ ਐਮ ਆਰ ਐਫ ਦੇ, ਸਾਰਾ ਓਰੀਜਨਲ ਟਰੈਕਟਰ, ਪੰਜਾਬ ਨੰਬਰ ਆ।
ਸਾਰਾ ਟਰੈਕਟਰ ਓਰੀਜਨਲ ਆ। ਪੰਜਾਬ ਨੰਬਰ ਹੈ।
ਤੇ ਇਹ ਕੈ ਸਿਲੰਡਰ ਆ ਬਈ?
ਇਹ ਤਿੰਨ ਆ ਬਾਈ।
ਤਿੰਨ ਸਿਲੰਡਰ ਆ, ਡਬਲ ਕਲੱਚ, ਤਿੰਨ ਸਿਲੰਡਰ ਆ।
ਡਬਲ ਕਲੱਚ ਆ ਇਹ।
ਇਹ 'ਚ ਇਹਦੀ ਕੀ ਡਿਮਾਂਡ ਸੀ ਜੀ?
ਇਹਦੀ ਡਿਮਾਂਡ ਦੋ ਪਚਾਨਵੇਂ ਹੈ।
ਇਹ ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਆਪਾਂ ਦੇ ਦਾਂਗੇ ਮੌਕੇ ਸੱਤਰ ਕੁ ਹਜ਼ਾਰ ਦਾ।
ਠੀਕ ਆ ਜੀ।
ਹਾਂ।
ਤੇ ਹੁਣ ਆਪਣੇ ਐਡਰੈਸ ਦੀ ਗੱਲ ਕਰੀਏ ਜੀ।
ਐਡਰੈਸ ਆਪਣਾ ਬਈ ਹੰਡਾਏ ਟਰੈਕਟਰ ਖੜਦੇ ਨੇ ਆਪਣੇ ਗਊਸ਼ਾਲਾ ਤੇ, ਗਊਸ਼ਾਲਾ ਦੇ ਮੂਹਰੇ ਰੋਡ ਜਾਂਦਾ ਲਿੰਕ ਰੋਡ, ਉੱਥੇ ਜਮਾ ਉੱਪਰ ਟਰੈਕਟਰ ਖੜੇ ਹੁੰਦੇ ਨੇ ਆਪਣੇ।
ਏਜੰਸੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋਮਵਾਰ ਨੂੰ ਇੱਥੇ ਪੈਲਸ ਵਾਲੀ ਮੰਡੀ ਕੋਲੇ ਹੁੰਦਾ।
ਸੋ ਹਾਂ, ਸੋਮਵਾਰ ਨੂੰ ਪੈਲਸ ਵਾਲੀ ਮੰਡੀ ਕੋਲੇ।
ਮੈਂ ਇੱਥੇ ਕਿਆ ਨੰਬਰ ਆ ਪਲਾਂਟ ਜੀ?
ਇਹ ਦੂਜਾ ਨੰਬਰ ਪਲਾਟ ਹੀ ਆਪਣਾ ਬਈ, ਗੇਟ ਵੜਦਿਆਂ ਤੋਂ।
ਠੀਕ ਹੈ ਜੀ, ਸਾਹਮਣੇ ਹੀ ਲੱਗੇ ਹੁੰਦੇ।
ਹਾਂ, ਸਾਹਮਣੇ ਹੀ ਲੱਗੇ ਹੁੰਦੇ ਨੇ ਟਰੈਕਟਰ ਆਪਣੇ।
ਹਾਂਜੀ, ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਇਕਵੰਜਾ ਨੌ ਸੌ ਚੁਰਾਸੀ, ਪਚਾਨਵੇਂ ਜ਼ੀਰੋ ਪੰਦਰਾਂ ਚੁਰਾਸੀ ਜ਼ੀਰੋ ਛਿਆਹਠ।
ਤੇ ਲੋਨ ਹੋ ਜੂ ਬਈ ਸਾਰੇ ਟਰੈਕਟਰਾਂ ਤੇ?
ਦੋ ਸਾਰੇ ਟਰੈਕਟਰਾਂ ਦਾ ਲੋਨ ਹੋ ਜਾਊਗਾ, ਕੋਈ ਚੱਕਰ ਨਹੀਂ।
ਤੇ ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ।
ਪੁਰਾਣਾ ਟਰੈਕਟਰ ਵੀ ਆਪਾਂ ਕੱਟ ਲਾਂਗੇ ਵਿੱਚ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ ਜੀ।